ਕੰਠ ਵਿੱਚ ਹਾਰ ਪਰੋ ਲਿਆ। ਹੁਣ ਬੈਠ ਕੇ ਦਰ ਤੇ ਇੰਤਜ਼ਾਰ ਕਰਨ ਲੱਗੇ ਕਿ ਕਦੋਂ ਮੇਰਾ ਪਤੀ ਮੈਨੂੰ ਬੁਲਾਉਂਦਾ ਹੈ, ਕਦੋਂ ਮੇਰੇ ਇਹ ਸੇਜ ਤੇ ਆਉਂਦਾ ਹੈ। ਹੁਣ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਗੁਰਬਾਣੀ ਦੁਆਰਾ ਦੱਸ ਰਹੇ ਨੇ ਕਿ ਮਲਾਪ ਦੀ ਕਿੰਨੀ ਤੜਫ ਵਧ ਗਈ। ਆਂਹਦੇ ਨੇ ਹੁਣ ਘੜੀ ਵੀ ਜਿਹੜਾ ਵਿਛੋੜਾ ਇਹ ਵੀ ਨਹੀਂ ਝੱਲਿਆ ਜਾਂਦਾ। ਕਿੰਨੀ ਤੜਫ ਦਿਖਾ ਰਹੇ ਨੇ ਫਿਰ ਇਸ ਸੁਰਤੀ ਦੀ। ਮਹਾਰਾਜ ਗੁਰਬਾਣੀ ਫਰਮਾ ਰਹੇ ਨੇ, ਇੱਕ ਘੜੀ ਦਿਨਸ ਮੋਕੋ ਬਹੁਤ ਧਿਆਰੇ, ਮਨ ਨਾ ਰਹੇ ਕੈਸੇ ਮਿਲੂੰ ਪਿਆਰੇ। ਫਿਰ ਹੋਰ ਵੀ ਇਸ ਤੋਂ ਅੱਗੇ ਜ਼ਿਆਦਾ ਤੜਫ ਵੱਧਦੀ ਗਈ। ਕੀ ਦੱਸ ਨੇ, ਇੱਕ ਪਲ ਦਿਨਸ ਮੋਕੋ ਕਬੂ ਨਾ ਬਿਹਾਵੇ, ਦਰਸ਼ਨ ਕੀ ਮਨ ਆਸ ਘਨੇਰੀ, ਐਸਾ ਕੋਈ ਸੰਤ ਮੋਕੋ ਪ੍ਰਿਆ ਮਿਲਾਵੇ। ਫਿਰ ਜਿਹੜਾ ਆਪਣੇ ਜੀਵਨ ਵਿੱਚ ਆਪਾਂ ਨੂੰ ਸਮਾਂ ਦਿੱਤਾ ਚਾਰ ਯੁੱਗ ਦਾ ਖੇਲਣ ਦਾ, ਉਹ ਚੌਂ ਯੁੱਗਾਂ ਨੂੰ ਚੌਂ ਪਹਿਰਾਂ ਵਿੱਚ ਢਾਲ ਲਿਆ। ਐਨੀ ਤੜਫ ਵੱਧ ਗਈ ਮਿਲਾਪ ਦੇ ਇੰਤਜ਼ਾਰ। ਉਹਦੇ ਚਾਰ ਪਹਿਰ ਚੌ ਯੁੱਗ ਸਮਾਨੇ, ਰੈਨ ਪਈ ਤਬ ਅੰਤ ਨਾ ਜਾਣੇ। ਚਾਰ ਪਹਿਰ ਬੀਤ ਗਏ, ਮਿਲਾਪ ਨਹੀਂ ਹੋਇਆ, ਰਾਤ ਆ ਗਈ। ਹੁਣ ਹੋਰ ਵੀ ਵਿਰਾਗ ਵਿੱਚ ਚਲੇ ਗਏ। ਵਿਰਾਗ ਵਿੱਚ ਜਾ ਕੇ ਸੋਚਣ ਲੱਗੇ ਕਿ ਮੈਨੂੰ ਵਿਛੋੜਾ ਮੇਰਾ ਪਾਉਣ ਪਤੀ ਤੋਂ ਕੌਣ ਪਾਉਣ ਵਾਲਾ ਹੈ। ਤੇ ਤੱਕਣ ਲੱਗੇ, ਨੀਂਦ ਉੱਡ ਗਈ, ਅੱਖਾਂ ਦਰਸ਼ਨ ਤੜਫਣ ਲੱਗੀਆਂ ਤੇ ਕੀ ਅਵਸਥਾ ਬਣ ਗਈ। ਮਹਾਰਾਜਾਂ ਦੇ ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ, ਗਿਆਨ ਅੰਜਨ ਨਾਮ ਭਿੰਜਨ ਭਏ ਸਗਲ ਸ਼ਿੰਗਾਰਾ, ਨਾਨਕ ਪਿਅੰਪੇ ਸੰਤ ਜੰਪੇ ਮੇਲ ਕੰਤ ਹਮਾਰਾ। ਫਿਰ ਜੋਦੜੀਆਂ ਕਰਨ ਲੱਗੇ ਤੇ ਵਿਰਾਗ ਵਿੱਚ ਚਲੇ ਗਏ। ਜਦੋਂ ਸਹਿਜ ਵਿੱਚ ਚਲੇ ਗਏ ਤੇ ਕੀ ਦੇਖਿਆ ਕਿ ਕੌਣ ਹੈ ਮੇਰੇ ਪਤੀ ਨਾਲ ਮੈਨੂੰ ਵਿਛੋੜਨ ਵਾਲਾ। ਅੰਤਰਗਤ ਦੇਖਿਆ ਤੇ ਉਹ ਪੰਜ ਦੂਤ ਜਿਨ੍ਹਾਂ ਨੇ ਵਿਛੋੜਾ ਪਾ ਦਿੱਤਾ ਸੀ, ਉਹ ਅੰਦਰ ਹੀ ਬੈਠੇ ਨੇ। ਤੇ ਕੀ ਕਹਿਣ ਲੱਗੇ? ਉਹਦੇ ਨੇ ਪੰਜ ਦੂਤ ਮਿਲ ਪਿਰੋਂ ਵਿਛੋੜੀ, ਭਰਮ ਪਰ ਰੋਵੇ ਹਾਥ ਪਛੋੜੀ। ਜਦੋਂ ਬਹੁਤ ਹੀ ਵਿਰਾਗ ਵਿੱਚ ਚਲੇ ਗਏ ਤੇ ਸਖੀਆਂ ਤਾਂ ਫਿਰ ਪੁੱਛਦੀ ਕਿ ਕਦੋਂ ਕੁ ਮੈਨੂੰ ਉਹ ਬੁਲਾਉਣਗੇ। ਉਹਦੇ ਹੁਣ ਤੁਸੀਂ ਹੁਕਮ ਵਿੱਚ ਆਓ। ਹੁਕਮ ਵਿੱਚ ਕਿਵੇਂ ਆਇਆ ਜਾਏ? ਉਹਦੇ ਗੁਰੂ ਦੇ ਰਾਹੀਂ ਹੁਣ ਜਾ ਕੇ ਮਿਲਾਪ ਕਰੋ।
ਇੱਥੇ ਫਿਰ ਗੁਰੂ ਦੀ ਸ਼ਰਨ ਵਿੱਚ ਆ ਕੇ ਹੁਕਮ ਦਾ ਭੇਦ ਖੁੱਲ੍ਹਾ। ਹੁਕਮ ਕੀ ਹੈ? ਸਤਿਗੁਰ ਨੇ ਸਮਝਾਇਆ, ਉਹਨਾਂ ਨੇ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਜਦੋਂ ਗੁਰੂ ਦੇ ਰਾਹੀਂ ਸਤਿਗੁਰ ਦੇ ਸਨਮੁਖ ਹੋ ਕੇ ਦੱਸੇ ਹੋਏ ਤਰੀਕੇ ਨਾਲ ਸ਼ਹਿਰ ਵਿੱਚ ਜਾ ਕੇ ਦਰ ਤੇ ਬੈਠ ਗਏ। ਦਰ ਤੇ ਬੈਠ ਕੇ ਫਿਰ ਇੰਤਜ਼ਾਰ ਕਰਨ ਲੱਗੇ ਵੀ ਹੁਣ ਹੁਕਮ ਵਿੱਚ ਆ ਗਿਆ, ਉੱਥੇ ਸ਼ਬਦ ਸੁਣਨ ਲੱਗੇ। ਜਿਉਂ ਹੀ ਉਸ ਨਾਮ ਦੀ ਆਵਾਜ਼ ਕੰਨਾਂ ਵਿੱਚ ਪਈ ਤੇ ਖੁਸ਼ ਹੋ ਗਏ ਕਿ ਮਾਲਕ ਦੀ ਆਵਾਜ਼ ਜਿਹੜੀ ਇਹ ਤਾਂ ਸੁਣਾਈ ਦੇਣ ਲੱਗੀ। ਤੇ ਮਹਾਰਾਜ ਕਹਿੰਦੇ ਨੇ ਜਦੋਂ ਮਨ ਉਸ ਆਵਾਜ਼ ਅਨਹਦ ਸ਼ਬਦ ਨੂੰ, ਨਾਮ ਨੂੰ, ਸੱਚੇ ਸ਼ਬਦ ਨੂੰ ਸੁਣ ਕੇ ਉਸ ਨਾਲ ਜੁੜਦਾ ਹੈ ਤੇ ਹੁਕਮ ਵਿੱਚ ਆ ਜਾਂਦਾ ਹੈ। ਹੁਕਮ ਵਿੱਚ ਆ ਗਏ, ਸ਼ਬਦ ਦੁਆਰਾ ਕੱਪੜਾ ਰੰਗ ਲਿਆ, ਉਧਰ ਹੁਕਮ ਵਿੱਚ ਆ ਗਏ। ਮਹਾਰਾਜ ਸੱਚੇ ਪਾਤਸ਼ਾਹ ਦੇਖਿਆ ਕਿ ਹੁਕਮ ਵਿੱਚ ਹੁਣ ਸਾਰੀ ਗਲਤੀ ਇਹਨੇ ਮਹਿਸੂਸ ਕਰ ਲਈ ਹੈ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਦਰਗਾਹ ਦੇ ਵਿੱਚ ਉਸ ਨੂੰ ਬੁਲਾ ਲਿਆ। ਮਹਾਰਾਜ ਗੁਰਬਾਣੀ ਦੱਸਦੇ ਨੇ, ਸ਼ਬਦ ਰੰਗਾਏ ਹੁਕਮ ਸੁਭਾਏ, ਸੱਚੀ ਦਰਗਾਹ ਮਹਿਲ ਬੁਲਾਏ। ਉਸ ਨੂੰ ਮਹਿਲ ਵਿੱਚ ਬੁਲਾਇਆ ਤੇ ਦਰਸ਼ਨ ਕੀਤੇ। ਕੀ ਅਵਸਥਾ ਬਣ ਗਈ? ਜਨ ਨਾਨਕ ਕੋ ਹਰ ਦਰਸ਼ ਦਿਖਾਇਆ, ਆਤਮ ਚੀਨ ਪਰਮ ਸੁਖ ਪਾਇਆ। ਸਦਾ ਵਾਸਤੇ ਆਨੰਦ ਵਿੱਚ ਚਲੇ ਗਏ, ਸੁਖ ਮਹਿਸੂਸ ਕੀਤਾ ਹੈ। ਫਿਰ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਹੁਕਮ ਵਿੱਚ ਆਇਆ, ਮਾਲਕ ਨੇ ਘਰ ਜਾਣ ਤੇ ਸਵਾਗਤ ਕੀਤਾ, ਉਸ ਨੂੰ ਅੰਮ੍ਰਿਤ ਦਿੱਤਾ ਹੈ, ਅੰਮ੍ਰਿਤ ਪੀਤਾ ਹੈ ਤੇ ਸੁਹਾਗਣ ਬਣ ਗਈ। ਹੁਣ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਦੱਸ ਰਹੇ ਨੇ, ਜਿਹੜੀਆਂ ਸੁਹਾਗਣਾਂ ਨੇ, ਚਾਹੇ ਉਹ ਦਰ ਤੇ ਨੇ, ਚਾਹੇ ਉਹ ਮਹਿਲ ਵਿੱਚ ਨੇ ਤੇ ਚਾਹੇ ਉਹ ਘਰ ਦੇ ਵਿੱਚ ਨੇ, ਉਹ ਮਾਲਕ ਫਿਰ ਆਪ ਉਹਨਾਂ ਦੀ ਪਤ ਰੱਖਦਾ ਹੈ। ਫਰਮਾ ਰਹੇ ਗੁਰਬਾਣੀ ਵਿੱਚ, ਆਰਾਮ ਰਸਾਇਣ ਗੁਰਮੁਖ ਚਾਖੇ, ਦਰ ਘਰ ਮਹਿਲੇ ਹਰ ਪਤ ਰਾਖੇ। ਫਿਰ ਉਹ ਇਸ ਤਰ੍ਹਾਂ ਪਹਿਰੇ ਤੇ ਰਹਿਣ ਲੱਗਾ, ਇਸ ਤਰ੍ਹਾਂ ਨਿਗਰਾਨੀ ਰੱਖਣ ਲੱਗਾ ਜਿਸ ਤਰ੍ਹਾਂ ਇੱਕ ਬੱਚੇ ਤੇ ਮਾਤਾ ਪਿਤਾ ਰੱਖਦਾ ਹੈ, ਚਾਹੇ ਉਹ ਸੁੱਤੇ ਚਾਹੇ ਜਾਗਦੇ, ਉਹਦੇ ਮੁਤਾਬਕ ਫਿਰ ਮਹਾਰਾਜ ਕਹਿੰਦੇ ਨੇ ਹਰ ਸੰਗ ਪਹਿਰਵਾ ਉਠਤ ਸੋਵਤ, ਹਰ ਸੰਗ ਪਹਿਰਵਾ, ਹਰ ਵਕਤ ਉਹ ਆਪਦੀ ਨਿਗਰਾਨੀ ਵਿੱਚ ਉਸ ਨੂੰ ਰੱਖਣ ਲੱਗੇ। ਇਸੇ ਤਰ੍ਹਾਂ ਹੀ ਇੱਕ ਹੋਰ ਆਪਾਂ ਨੂੰ ਦੱਸ ਰਹੇ ਨੇ ਕਿ ਜਿਸ ਸੰਸਾਰ ਦੇ ਵਿੱਚ ਆਪਾਂ ਦੇਖਦੇ ਹਾਂ ਸ਼ਿਵ ਜੀ ਤੇ ਪਾਰਬਤੀ ਦੀ ਕਹਾਣੀ।
ਉਹ ਆਂਹਦੇ ਨੇ ਕਿਤੇ ਇਧਰ ਪਹਾੜਾਂ ਦੇ ਵਿੱਚ ਜਿੱਥੇ ਉਹ ਗੁਫਾ ਦਾ ਨਾਂ ਦਿੱਤਾ ਹੋਇਆ ਅਮਰ ਗੁਫਾ, ਇਧਰ ਇਲਾਕੇ ਵਿੱਚ ਚੱਲਦੇ ਸੀ। ਸੁਰਤੀ ਨੂੰ ਉੱਥੇ ਨਾਂ ਦਿੱਤਾ ਹੈ ਪਾਰਬਤੀ ਦਾ ਤੇ ਸ਼ਿਵ ਦਿੱਤਾ ਹੈ ਉਸ ਮਾਲਕ ਦਾ ਨਾਂ। ਆਉਂਦੇ ਚੱਲਦੇ ਚੱਲਦਿਆਂ ਨਾਰਦ ਨੇ ਕਿਤੇ ਸਮਝਾਤਾ ਵੀ ਤੇਰਾ ਇਹਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਤੁਸੀਂ ਵਿਛੜ ਜਾਂਦੇ ਹੋ, ਫਿਰ ਜਨਮ ਲੈਂਦੇ ਹੋ, ਫਿਰ ਇਸ ਨਾਲ ਸੰਯੋਗ ਹੋ ਜਾਂਦਾ, ਫਿਰ ਵਿਛੜਦੇ ਹੋ, ਵੀ ਤੁਸੀਂ ਇਹਨਾਂ ਤੋਂ ਜੇ ਅਮਰ ਕਥਾ ਸੁਣ ਲਓ ਤੇ ਤੁਸੀਂ ਸਦਾ ਵਾਸਤੇ ਅਮਰ ਹੋ ਜਾਓ। ਉਹ ਦ੍ਰਿਸ਼ਮਾਨ ਰੂਪ ਵਿੱਚ ਆਪਾਂ ਨੂੰ ਕਥਾ ਸੁਣਾਉਂਦੇ ਨੇ ਵੀ ਉਸ ਇਲਾਕੇ ਵਿੱਚ ਸ਼ਿਵ ਜੀ ਨੇ ਆਖਿਆ ਵੀ ਚੰਗਾ ਗੁਫਾ ਦੇ ਵਿੱਚ ਚੱਲ ਕੇ ਸੇਜ ਵਿਛਾਓ, ਬੈਠੋ, ਤੁਹਾਨੂੰ ਅਮਰ ਕਥਾ ਸੁਣਾਉਣੀ। ਇਧਰ ਸ਼ਿਵ ਮਾਲਕ ਨੂੰ ਕਿਹਾ ਗੁਰਬਾਣੀ ਵਿੱਚ, ਤੇ ਜਿਹੜੀ ਹੈ ਪਾਰਬਤੀ ਉਹ ਸਾਡੀ ਸੁਰਤੀ ਨੂੰ ਕਿਹਾ। ਜਪਜੀ ਸਾਹਿਬ ਦੀ ਬਾਣੀ ਵਿੱਚ ਤੁਸੀਂ ਪੜ੍ਹਦੇ ਹੋ, ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਇਥੇ ਸਾਡੀ ਸੁਰਤੀ ਨੂੰ ਕਿਹਾ ਵੀ ਸਹਿ ਗੁਫਾ ਵਿੱਚ ਆਸਣ ਬੰਨੋ ਤੇ ਤੁਹਾਨੂੰ ਅਮਰ ਕਥਾ ਸੁਣਾਈਏ। ਇਹ ਜਿਹੜਾ ਆਪਣੇ ਅੰਦਰ ਹੈ, ਜਿੱਥੇ ਇਹ ਜਾ ਕੇ ਪੌਣ ਖਤਮ ਹੁੰਦੀ ਹੈ, ਉੱਥੇ ਫਿਰ ਇਸ ਸੁਰਤੀ ਨੇ ਆਸਣ ਬੱਧਾ। ਗੁਰਬਾਣੀ ਦੱਸਦੇ ਨੇ ਸਹਿ ਗੁਫਾ ਮੈਂ ਆਸਣ ਬੰਨ੍ਹਿਓ। ਜਦੋਂ ਆਸਣ ਲਾ ਕੇ ਸ਼ਿਵ ਤੇ ਪਾਰਬਤੀ ਇਹ ਸੁਰਤੀ ਤੇ ਮਾਲਕ ਇੱਕ ਸ਼ੇਜ ਤੇ ਬੈਠੇ, ਸੁਹਾਗਣ ਹੋ ਗਈ, ਹੁਣ ਇੱਕ ਸ਼ੇਜ ਤੇ ਆ ਗਏ ਨੇ। ਹੁਣ ਮਾਲਕ ਇਸ ਨੂੰ ਕਥਾ ਸੁਣਾਉਣ ਲੱਗਾ, ਅਮਰ ਕਥਾ। ਹੁਣ ਅਮਰ ਕਥਾ ਕਿਹੜੀ ਸੁਣਾਉਣ ਲੱਗੇ? ਗੁਰਬਾਣੀ ਚ ਦੱਸ ਰਹੇ ਨੇ, ਅਕਾਲ ਪੁਰਖ ਇੱਥੇ ਸੁਣਾਉਣ ਲੱਗੇ ਨੇ ਉਸ ਨੂੰ ਕਥਾ, ਉਹਦੇ ਹਰ ਕੀ ਕਥਾ ਅਨਹਦ ਬਾਣੀ। ਜਦੋਂ ਸੁਣਾਉਣ ਲੱਗੇ ਅਮਰ ਕਥਾ ਇਸ ਨੂੰ ਕਹਿਤਾ ਹੈ, ਸੁਣਾਉਂਦਿਆਂ ਸੁਣਾਉਂਦਿਆਂ ਇਹ ਸੌਂ ਗਈ। ਉਹ ਸੁਣਾਈ ਗਏ। ਉਹ ਸੁੱਤਿਆ ਹੋਇਆਂ ਉਹਨੇ ਚਿਰ ਸਮਾਂ ਦੇਖਿਆ ਸ਼ਿਵ ਨੇ ਤਾਂ ਸੌਂ ਗਈ, ਸੁੱਤਿਆਂ ਪਿਆ ਸੱਦਾ ਆ ਗਿਆ, ਇਹ ਉਥੋਂ ਗੁਫਾ ਦੇ ਵਿੱਚੋਂ ਨਿਕਲ ਗਈ। ਸ਼ਿਵ ਨੇ ਬਾਹਰ ਜਾਣਾ ਪਿਆ ਨਾਲ, ਇਸ ਨੂੰ ਹੋਰ ਜਾ ਕੇ ਘਰ ਮਿਲ ਗਿਆ। ਇਹ ਫਿਰ ਦੂਸਰੀ ਜੂਨ ਵਿੱਚ ਚਲੇ ਗਈ, ਉੱਥੇ ਫਿਰ ਸ਼ਿਵ ਨੂੰ ਜਾਣਾ ਪਿਆ। ਯਾਨੀ ਇਹ ਆਪਾਂ ਨੂੰ ਦੱਸ ਰਹੇ ਨੇ ਕਿ ਜਿਹੜੇ ਸਾਡੀ ਸੁਰਤੀ ਹੈ ਜਦੋਂ ਸਹਿਜ ਵਿੱਚ ਚਲੀ ਜਾਂਦੀ ਹੈ, ਅਨਹਦ ਬਾਣੀ ਸੁਣਦੀ ਹੈ, ਤੇ ਤੁਸੀਂ ਦੇਖਿਆ ਹੋਣਾ ਜਿਹੜੇ ਪ੍ਰੈਕਟੀਕਲ ਕਰ ਰਹੇ ਹੋ, ਕੱਲ੍ਹ ਹੀ ਗੁਰਮੁਖ ਦੱਸ ਰਹੇ ਸੀ ਵੀ ਜਦੋਂ ਸਾਨੂੰ ਅਨਹਦ ਸ਼ਬਦ ਸੁਣਦੇ ਨੇ, ਅਨਹਦ ਬਾਣੀ ਸੁਣਦੇ, ਉਸ ਤੋਂ ਬਾਅਦ ਅੱਗੇ ਨਹੀਂ ਕੋਈ ਦਿਸਦਾ, ਉੱਥੇ ਨੀਂਦ ਆ ਜਾਂਦੀ, ਸੁਣ ਸਮਾਧ ਵਿੱਚ ਚਲੇ ਜਾਂਦੇ। ਉਹ ਕੀ ਹੁੰਦਾ, ਸੁਣਦੇ ਸੁਣਦੇ ਸੌਂ ਗਈ ਫਿਰ ਇੱਥੇ।
ਜਿਹੜੀ ਹੈ ਸਭ ਤੋਂ ਕਥਾ ਉਤਮ ਹੈ, ਉਸ ਨੂੰ ਗੁਰਬਾਣੀ ਵਿੱਚ ਆਖਿਆ ਸਭ ਤੋਂ ਉਤਮ ਹਰ ਕੀ ਕਥਾ ਨਾਮ ਸੁਣਤ ਦਰ ਦੁਖ ਲਥਾ। ਜਿਹੜੀ ਕਥਾ ਸੁਣ ਕੇ ਨਾਮ ਵਿੱਚ ਸਮਾ ਕੇ ਇਹਦਾ ਜਨਮ ਮਰਨ ਦਾ ਦੁੱਖ ਕੱਟਿਆ ਜਾਣਾ ਸੀ, ਇਸ ਨੇ ਅਮਰ ਹੋ ਜਾਣਾ ਸੀ। ਜਦੋਂ ਇਹ ਸੇਜ ਤੇ ਬੈਠ ਕੇ ਸੁਣਨ ਲੱਗੀ, ਸੁਣਦੀ ਸੁਣਦੀ ਸੌਂ ਗਈ। ਹੁਣ ਤੁਸੀਂ ਜਿਹੜੇ ਪ੍ਰੈਕਟੀਕਲ ਕਰਦੇ ਹੋ, ਇਸ ਸਟੇਜ ਤੇ ਬਹੁਤ ਸਾਰੇ ਤੁਹਾਡੇ ਵਿੱਚ ਵਿਚਰ ਰਹੇ ਨੇ। ਜਦੋਂ ਤੁਸੀਂ ਸਿਮਰਨ ਕਰਕੇ ਸਹਿਜ ਵਿੱਚ ਜਾਂਦੇ ਹੋ, ਸਹਿਜ ਜਾਣ ਕੇ ਸ਼ਬਦ ਸੁਣਨਾ ਸ਼ੁਰੂ ਕਰਦੇ ਹੋ, ਸ਼ਬਦ ਸੁਣਦਿਆਂ ਸੁਣਦਿਆਂ ਸੇਜ ਤੇ ਮਾਲਕ ਤਾਂ ਕਥਾ ਜਾਰੀ ਰੱਖਦਾ ਹੈ, ਸਾਡੀ ਸੁਰਤੀ ਉੱਥੇ ਜਾ ਫਿਰ ਸੌਂ ਜਾਂਦੀ, ਸੁਣਨੀ ਸਮਾ ਜਾਂਦੀ। ਹੁਣ ਇੱਥੇ ਸੁਣਨ ਦੇ ਵਿੱਚ ਸਮਾਉਣ ਤੋਂ ਬਾਅਦ ਇੱਥੇ ਸਾਡੀ ਸੁਰਤੀ ਰਹਿੰਦੀ ਹੈ, ਇਸ ਨੂੰ ਫਿਰ ਵੀ ਜਨਮ। ਕਿਉਂ? ਅਜੇ ਮਾਲਕ ਜਿਹੜਾ ਜਾਗਤ ਵਾਸਤੇ ਲਿਆ ਕੇ ਸੱਚੇ ਮਹਿਲ ਵਿੱਚ ਨਹੀਂ ਪ੍ਰਵੇਸ਼ ਹੋਈ, ਕਥਾ ਸੁਣ ਰਹੀ ਹੈ। ਹੁਣ ਜੇ ਤਾਂ ਇਹ ਜਾਗੇ, ਜਾਗਦੀ ਰਹੇ ਤੇ ਫਿਰ ਤਾਂ ਅਮਰ ਹੋ ਜਾਏ। ਜੇ ਇੱਥੇ ਆ ਤੇ ਫਿਰ ਇਹਨੂੰ ਇਸ ਇਲਾਕੇ ਨੂੰ ਜਿੱਥੇ ਬਹਿ ਕੇ ਕਥਾ ਸੁਣਦੀ ਦੇਵ ਲੋਕ ਕਹਿੰਦੇ ਨੇ, ਫਿਰ ਦੁਬਾਰਾ ਜਨਮ ਵਿੱਚ ਆ ਜਾਂਦੀ ਤੇ ਸ਼ਿਵ ਨੂੰ ਨਾਲ ਫਿਰ ਆਉਣਾ ਪੈਂਦਾ। ਜੇ ਅੱਗੋਂ ਗੁਰਮੁਖਾਂ ਦਾ ਮਿਲਾਪ ਹੋ ਜਾਏ, ਵਿਧੀ ਦੁਆਰਾ ਫਿਰ ਦਰ ਤੱਕ ਪਹੁੰਚ ਜਾਏ, ਫਿਰ ਇਹ ਕਥਾ ਸੁਣਦੇ ਸੁਣਦੇ ਜਾਗਤ ਅਵਸਥਾ ਵਿੱਚ ਆਏ, ਸਦਾ ਵਾਸਤੇ ਅਮਰ ਹੋ ਜਾਏ। ਹੁਣ ਜਿਹੜੀ ਆਪਣੀ ਗੁਰਮੁਖਾਂ ਦੀ ਸਟੇਜ ਗੁਰਮਤਿ ਵਿੱਚ ਚੱਲ ਰਹੀ ਬਹੁਤ ਸਾਰਿਆਂ ਦੀ, ਇਹ ਸਟੇਜ ਹੈ ਕਿ ਸੁਣ ਅਨਹਦ ਕਥਾ ਸੁਣ ਰਹੇ ਨੇ, ਅਨਹਦ ਬਾਣੀ ਸੁਣ ਰਹੇ ਨੇ, ਲੇਕਿਨ ਉੱਥੇ ਜਾ ਕੇ ਫਿਰ ਸੌਂ ਜਾਂਦੇ ਨੇ। ਇੱਥੇ ਹੁਣ ਮਹਾਰਾਜ ਨੇ ਦੱਸਿਆ ਆਪਾਂ ਨੂੰ ਅਨਦਿਨ ਜਾਗਣਾ। ਜਦੋਂ ਅਸੀਂ ਅਨਦਿਨ ਜਾਗਣਾ ਸ਼ੁਰੂ ਕਰਾਂਗੇ, ਫਿਰ ਜਾ ਕੇ ਅਮਰ ਪਦਵੀ ਮਿਲਣੀ, ਫਿਰ ਉਹਦੇ ਵਿੱਚ ਸਮਾਵਾਂਗੇ। ਹੁਣ ਇਹ ਜਿਹੜਾ ਇਥੋਂ ਤੱਕ ਤਾਂ ਹੈ, ਇਹਨਾਂ ਗਿਆਨ ਇੰਦਰੀਆਂ ਨਾਲ ਸੰਬੰਧ ਹੈ ਜੇ। ਉਹ ਕਦੇ ਤੁਸੀਂ ਸਮਦ੍ਰਿਸ਼ਟੀ ਕਰਕੇ ਸੁਣਨ ਲੱਗ ਜਾਂਦੇ ਹੋ, ਇੱਧਰ ਦੀ ਗੱਲ ਵੀ ਸੁਣਦੇ, ਅੰਦਰ ਦੀ ਵੀ ਸੁਣ ਰਹੇ ਹੋ, ਦਰ ਤੇ ਮਨ ਬੈਠਾ ਹੁੰਦਾ। ਹੁਣ ਇਸ ਤੋਂ ਅੱਗੇ ਆਪਾਂ ਚੱਲਣਾ ਹੈ ਕਿ ਇਹ ਪਾਰਬਤੀ ਸਾਡੀ ਸੁਰਤੀ ਇਥੋਂ ਫਿਰ ਨਾ ਜਨਮ ਵਿੱਚ ਚਲੀ ਜਾਏ। ਇਥੋਂ ਅੱਗੇ ਜਾ ਕੇ ਆਪਾਂ ਸਹਿਜ ਦੇ ਵਿੱਚ ਇਸ ਗਿਆਨ ਇੰਦਰੀਆਂ ਨਾਲ ਸੰਬੰਧ ਬਿਲਕੁਲ ਤੋੜ ਦੇਣਾ ਹੈ। ਇਥੋਂ ਤੱਕ ਗਿਆਨ ਹੈ, ਅੱਗੇ ਉਸ ਤੋਂ ਬਾਅਦ ਧਿਆਨ ਦੀ ਅਵਸਥਾ ਸ਼ੁਰੂ ਹੋਣੀ। ਧਿਆਨ ਦੀ ਅਵਸਥਾ ਉਥੋਂ ਸ਼ੁਰੂ ਹੋਣੀ ਜਦੋਂ ਬਿਲਕੁਲ ਹੀ ਗਿਆਨ ਇੰਦਰੀਆਂ ਨਾਲ ਸੰਬੰਧ ਟੁੱਟ ਗਿਆ। ਉਸ ਬਾਅਦ ਜਦੋਂ ਧਿਆਨ ਰਹਿ ਜਾਏਗਾ, ਉਦੋਂ ਇਹ ਅਨਦਿਨ ਜਾ ਕੇ ਸੁਣੇਗੀ, ਸੁਣਦੀ ਹੋਈ ਉਸ ਦੇ ਵਿੱਚ ਸਮਾ ਜਾਏਗੀ, ਸੱਚ ਪ੍ਰਗਟ ਹੋ ਜਾਏਗਾ। ਜਾਗੇਗੀ ਤੇ ਦੇਖੇਗੀ, ਪ੍ਰਗਟ ਹੋ ਗਿਆ, ਉਹਦੇ ਸਮਾਜਿਕ ਸਦਾ ਵਾਸਤੇ ਅਮਰ ਹੋ ਜਾਏਗੀ। ਹੁਣ ਇਸੇ ਕਰਕੇ ਹੀ ਇੱਥੇ ਕੋ ਜਾ ਕੇ ਉਹ ਕਥਾ ਖਤਮ ਹੋ ਗਈ ਜਿਹੜੀ ਦੁਨਿਆਵੀ ਸੀ।
ਕਿਉਂਕਿ ਅੱਗੋਂ ਉਹਨਾਂ ਭਗਤਾਂ ਨੂੰ ਸਟੇਜ ਦਾ ਨਾ ਪਤਾ ਹੋਣ ਕਰਕੇ ਦੇਵਲੋਕ ਤੱਕ ਹੀ ਰਹਿੰਦੇ। ਹੁਣ ਗੁਰਬਾਣੀ ਵਿੱਚ ਆਪਾਂ ਨੂੰ ਦੂਜੇ ਇਤਿਹਾਸ ਵਿੱਚ ਦੱਸਿਆ ਹੈ ਕਿ ਸਮਾਂ ਇੰਨਾ ਵੀ ਆਇਆ ਕਿ ਲੋਕ ਅਠਾਸੀ ਅਠਾਸੀ ਹਜ਼ਾਰ ਬਰਸ ਤੱਕ ਤਪੱਸਿਆ ਕਰਦੇ ਰਹੇ, ਭਗਤੀ ਕਰਦੇ ਰਹੇ ਕਿ ਅਮਰ ਹੋ ਜਾਏਗੀ। ਅਮਰ ਦਾ ਭੇਦ ਨਹੀਂ ਸੀ। ਇਥੋਂ ਦੁਆਰਾ ਚਲੇ ਜਾਂਦੇ ਕੌਣ, ਜੋਗੀ ਚਲੇ ਜਾਂਦੇ, ਸਿੱਧ ਚਲੇ ਜਾਂਦੇ, ਹੋਰ ਰਿਸ਼ੀ ਮੁਨੀ ਇਥੋਂ ਤੱਕ ਪਹੁੰਚ ਜਾਂਦੇ, ਪਰ ਇਸ ਤੋਂ ਅੱਗੇ ਨਾ ਖੇਲ ਦਾ ਭੇਦ ਹੋਣ ਕਰਕੇ ਸੁਰਗਾਂ ਤੱਕ ਸੀਮਤ ਰਹਿੰਦੇ। ਕਦੇ ਸੁਰਗ ਲੋਕ ਵਿੱਚ ਚਲੇ ਜਾਂਦੇ, ਕਦੇ ਫਿਰ ਵਾਪਸ ਆ ਜਾਂਦੇ। ਉਹ ਜਨਮ ਮਰਨ ਦੇ ਚੱਕਰ ਵਿੱਚ ਹੀ ਰਹਿੰਦੇ। ਸੁਰਗ ਲੋਕ ਵਿੱਚ ਇੰਨਾ ਕੁ ਫਾਇਦਾ ਹੈ ਕਿ ਉਥੇ ਦਰਸ਼ਕ ਬਣ ਕੇ ਮਨ ਵੀ ਦੇਖਦਾ ਖੇਲ, ਤੇ ਇਧਰ ਜੇ ਉੱਥੋਂ ਤੱਕ ਨਹੀਂ ਪਹੁੰਚਿਆ ਤੇ ਖਿਲਾੜੀ ਬਣ ਕੇ ਇੱਥੇ ਖੇਲਦਾ ਤ੍ਰੈ ਗੁਣਾਂ ਵਿੱਚ। ਇਸ ਕਰਕੇ ਹੁਣ ਜਿਹੜਾ ਆਪਾਂ ਨੂੰ ਗੁਰਬਾਣੀ ਵਿੱਚ ਸਾਰਾ ਭੇਦ ਦਿੱਤਾ ਗੁਰਮੁਖਾਂ ਨੇ, ਇਥੋਂ ਤੱਕ ਹੀ ਜਿਹੜਾ ਹੈ ਇਹ ਆ ਕੇ ਸੁਰਤੀ ਸੌਂ ਜਾਂਦੀ ਹੈ। ਇਥੋਂ ਤੱਕ ਦੇ ਹੁਣ ਤੱਕ ਸੰਸਾਰ ਦਾ ਖੇਲ ਚੱਲਦਾ ਰਿਹਾ। ਕਦੇ ਦੇਵਲੋਕ ਵਿੱਚ ਚਲੇ ਜਾਂਦੇ, ਸੁਰਗਾਂ ਤੋਂ ਫਿਰ ਵਾਪਸ ਆ ਜਾਂਦੇ, ਫਿਰ ਉੱਥੇ ਚਲੇ ਜਾਂਦੇ, ਕੋਈ ਨਰਕਾਂ ਵਿੱਚ ਚਲਾ ਜਾਂਦਾ, ਕੋਈ ਆਕਾਰ ਵਿੱਚ ਆ ਜਾਂਦਾ। ਹੁਣ ਗੁਰੂ ਨਾਨਕ ਦੇ ਘਰ ਨੇ ਇਸ ਤੋਂ ਅੱਗੇ ਰਸਤਾ ਤੋਰਿਆ ਕਿ ਕਿਵੇਂ ਅਸੀਂ ਅਨਦਿਨ ਜਾਗਣਾ ਹੈ। ਇਥੋਂ ਜਾ ਕੇ ਜਦੋਂ ਤੁਸੀਂ ਸੁਣਦੇ ਹੋ, ਕਿਉਂਕਿ ਬਹੁਤ ਸਾਰਿਆਂ ਦੇ ਜੇ ਸਟੇਜ ਨਹੀਂ ਬਣੀ, ਜਿਵੇਂ ਜਿਵੇਂ ਅੱਗੇ ਚੱਲੋਗੇ ਉਸ ਤਰ੍ਹਾਂ ਗੁਰਬਾਣੀ ਗੁਰੂ ਜੋ ਆਪਾਂ ਨੂੰ ਰਸਤਾ ਦੱਸਦਾ ਹੈ, ਕਿਸ ਤਰ੍ਹਾਂ ਫਿਰ ਇਹਨਾਂ ਨਾਲ ਸੰਬੰਧ ਟੁੱਟੇ, ਉਹਦੇ ਮੁਤਾਬਕ ਜੋ ਜੁਗਤੀਆਂ ਵਿਧੀਆਂ ਧਿਆਨ ਵਿੱਚ ਦੱਸੀਆਂ ਨੇ, ਨਾਲ ਨਾਲ ਆਪਾਂ ਚੱਲਦੇ ਚੱਲਾਂਗੇ। ਜਦੋਂ ਟੁੱਟ ਜਾਂਦੇ ਇਧਰੋਂ ਸੰਬੰਧ, ਇਸ ਆਕਾਰ ਨਾਲ ਧਵਲ ਤੋਂ ਉੱਪਰ ਉੱਠ ਜਾਂਦਾ ਹੈ, ਅੰਨ ਇਹ ਸੁਰਗ ਲੋਕ ਤੋਂ ਉੱਪਰ ਮਨ ਉੱਠ ਜਾਂਦਾ ਹੈ, ਉਦੋਂ ਫਿਰ ਧਿਆਨ ਦੀ ਅਵਸਥਾ ਵਿੱਚ ਧਿਆਨ ਦੀ ਅਵਸਥਾ ਵਿੱਚ ਫਿਰ ਆਪਾਂ ਇਸ ਤਰ੍ਹਾਂ ਚੱਲਣਾ ਹੁੰਦਾ ਹੈ। ਉੱਥੇ ਜਾ ਕੇ ਆਪਾਂ ਨੂੰ ਕਲਾ ਮਿਲ ਜਾਂਦੀ ਹੈ, ਜਿਹੜੀ ਕਲਾ ਆਪਾਂ ਨੇ ਮਨ ਨੂੰ ਦੇ ਕੇ ਭੇਜਿਆ ਸੀ ਸੰਸਾਰ ਵਿੱਚ, ਉਸ ਅਗਲ ਦਾ ਕਿਵੇਂ ਇਸਤੇਮਾਲ ਕਰਨਾ, ਇਸ ਜੋਤ ਦਾ ਕਿਵੇਂ ਇਸਤੇਮਾਲ ਕਰਨਾ, ਉਹ ਜਿਹੜੀ ਭੁੱਲੀ ਹੋਈ ਕਲਾ ਫਿਰ ਉਸ ਵਸਤਰ ਦੇਵ ਲੋਕ ਵਿੱਚ ਜਾ ਕੇ ਦਿੱਤੀ ਜਾਂਦੀ ਹੈ। ਉਸ ਕਲਾ ਦਾ ਫਿਰ ਇਸਤੇਮਾਲ ਕਰਕੇ ਆਪਾਂ ਨਿਜ ਮਹਿਲ ਵਿੱਚ, ਸੱਚੇ ਮਹਿਲ ਵਿੱਚ ਤੇ ਦਰਗਾਹ ਵਿੱਚ ਪ੍ਰਵੇਸ਼ ਆਉਣਾ ਜਾਣਾ ਬਣਾਉਣਾ ਹੁੰਦਾ ਹੈ। ਤਰਲੋਕੀ ਵਿੱਚ ਆਉਣਾ ਜਾਣਾ ਬਣਾਉਣਾ, ਉਦੋਂ ਫਿਰ ਸਾਡਾ ਇਹ ਮਨ ਜਾਗ ਪੈਂਦਾ ਹੈ। ਇਸ ਅਵਸਥਾ ਵਿੱਚ ਗਿਆ ਹੋਇਆ ਮਨ ਜਿਹੜਾ ਹੈ, ਉਹ ਇਸ ਤਰਲੋਕੀ ਦੇ ਵਿੱਚ ਜਿਹੜੇ ਇਹ ਸਾਧਨ ਨੇ ਤਨ ਦੇ ਵਾਸਤੇ ਸੁੱਖ ਸਹੂਲਤਾਂ, ਇਹਨਾਂ ਦੀ ਮੰਗ ਨਹੀਂ ਕਰਦਾ, ਕਿਉਂਕਿ ਉਹ ਐਸੇ ਘਰ ਚਲਾ ਗਿਆ ਜਿੱਥੇ ਜਾ ਕੇ ਇਸ ਮਨ ਦਾ ਆਪਾ ਖਤਮ ਹੋ ਗਿਆ।
ਜਿੰਨਾ ਚਿਰ ਮਨ ਦਾ ਆਪਾ ਹੈ, ਉਹਨੂੰ ਇਸ ਤਨ ਦੇ ਵਾਸਤੇ ਚੀਜ਼ਾਂ ਦੀ ਜ਼ਰੂਰਤ ਹੈ। ਇਸ ਕਰਕੇ ਨਾ ਭੇਦ ਹੋਣ ਕਰਕੇ ਇਹ ਨੌਕਰ ਜਿਹੜਾ ਕਾਲ ਹੈ, ਇਹਨਾਂ ਦੇ ਕੋਲੋਂ ਹੀ ਮੰਗਾਂ ਕੀਤੀ ਜਾਂਦਾ ਹੈ। ਜਿਹਦੇ ਤੁਸੀਂ ਦੇਖਿਓ ਜੇ ਜਿਨ੍ਹਾਂ ਨੂੰ ਗਿਆਨ ਨਹੀਂ, ਜਿਹੜੇ ਨਿਜ ਮਹਿਲ ਵਿੱਚ ਨਹੀਂ ਗਏ, ਉਹਨਾਂ ਨੇ ਜਦੋਂ ਗੁਰੂ ਸਾਹਿਬ ਦੇ ਸਨਮੁਖ ਹੋਣਗੇ, ਉਹ ਵੀ ਦੁਸ਼ਮਣ ਚੀਜ਼ਾਂ ਮੰਗਣਗੇ ਵੀ ਸਾਨੂੰ ਮੱਝ ਦਿੱਤੀ ਜਾਏ, ਗਾਂ ਦਿੱਤੀ ਜਾਏ, ਸਾਡੇ ਤਨ ਨੂੰ ਰੋਗ ਲੱਗਾ ਇਹ ਠੀਕ ਹੋ ਜਾਏ ਜੀ, ਸਾਨੂੰ ਬੱਚਾ ਪੈਦਾ ਹੋ ਜਾਏ ਜੀ, ਸਾਨੂੰ ਆਹ ਚੀਜ਼ਾਂ ਮਿਲ ਜਾਣ ਜੀ। ਕਿਉਂਕਿ ਉਹਨਾਂ ਨੂੰ ਗਿਆਨ ਨਹੀਂ, ਅਜੇ ਉਹਨਾਂ ਦਾ ਧਿਆਨ ਕਾਲ ਦੇ ਦਾਇਰੇ ਵਿੱਚ ਹੁੰਦਾ ਹੈ। ਇਸ ਕਰਕੇ ਇਸ ਇਲਾਕੇ ਜੋ ਮੰਗਾਂ ਕਰਦੇ ਉਹ ਕਾਲ ਦੇ ਕੋਲ ਹੁੰਦੀਆਂ ਨੇ, ਤੇ ਨੌਕਰ ਜਿਹੜਾ ਹੈ ਇਸ ਮਨ ਰਾਜੇ ਦੀ, ਇਸ ਮਾਲਕ ਦੀ ਉਹ ਖਾਹਿਸ਼ ਪੂਰੀ ਨਹੀਂ ਕਰ ਸਕਦਾ, ਜਿਸ ਕਰਕੇ ਦੁਖੀ ਹੁੰਦਾ ਇਸ ਇਲਾਕੇ ਦੇ ਵਿੱਚ। ਹੁਣ ਜਿੱਥੇ ਚਲਾ ਗਿਆ ਮਨ, ਅੰਤ ਜਾਗਣ ਲੱਗ ਗਿਆ, ਉਥੇ ਇਹ ਜਿਹੜੀਆਂ ਅੱਖਾਂ ਨੇ ਬੰਦ ਹੋ ਗਈਆਂ, ਕੰਨ ਬੰਦ ਹੋ ਗਏ, ਰਸਨਾ ਬੰਦ ਹੋ ਗਈ, ਸਰੀਰ ਨਾਲ ਸੰਬੰਧ ਟੁੱਟ ਗਿਆ। ਉਸ ਅਵਸਥਾ ਵਿੱਚ ਚਲਾ ਗਿਆ ਜਿੱਥੇ ਇਹਦੇ ਅੰਦਰਲੇ ਨੇਤਰ ਖੁੱਲ ਗਏ। ਅੱਖਾਂ ਨਾਲ ਬਿਨਾਂ ਇਸ ਅੱਖਾਂ ਤੋਂ ਦੇਖਣਾ ਸ਼ੁਰੂ ਕਰ ਦਿੱਤਾ, ਬਗੈਰ ਕੰਨਾਂ ਸੁਣਨਾ ਤੋਂ ਸ਼ੁਰੂ ਕਰ ਦਿੱਤਾ, ਬਗੈਰ ਜੀਭਾ ਬੋਲਣਾ ਸ਼ੁਰੂ ਕਰਤਾ, ਬਗੈਰ ਪੈਰਾਂ ਚੱਲਣਾ ਸ਼ੁਰੂ ਕਰਤਾ, ਬਗੈਰ ਹੱਥਾਂ ਕਰਨਾ ਸ਼ੁਰੂ ਕਰ ਦਿੱਤਾ। ਉਸ ਅਵਸਥਾ ਵਿੱਚ ਕਹਿੰਦੇ ਸਨਮੁਖ ਹੋ ਗਿਆ ਸੱਚੇ ਮਹਿਲ ਵਿੱਚ ਆਪਦੇ ਮਾਤਾ ਪਿਤਾ ਦੇ। ਉਸ ਵਕਤ ਇਹ ਕੀ ਮੰਗ ਕਰਦਾ ਹੈ? ਇਹ ਆਪਦੇ ਲਈ ਜੋ ਨਾਮ ਦਾ ਖਜ਼ਾਨਾ ਹੈ, ਜਿਸ ਦੇ ਵਿੱਚ ਮਿਲ ਕੇ ਇਸ ਨੂੰ ਇਸ ਦੀ ਖੁਰਾਕ ਮਿਲਦੀ। ਫਿਰ ਇੱਥੇ ਉਹ ਮਾਲਕ ਦੀ ਆਪ ਖੁਦ ਸੁਣਦਾ ਹੈ। ਅੱਵਲ ਤੈਨੂੰ ਇੱਥੇ ਜਾ ਕੇ ਸਟੇਜ ਤੇ ਬੇਨਤੀ ਅਰਦਾਸ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਬੱਚਾ ਮਾਂ ਪਿਓ ਦੇ ਹੁਕਮ ਵਿੱਚ, ਉਹਦੀ ਨਿਗਰਾਨੀ ਵਿੱਚ, ਜੋ ਉਹ ਮਾਲਕ ਮਾਤਾ ਪਿਤਾ ਸਮਝਦਾ ਕਿ ਲੋੜ ਉਹਦੇ ਪੂਰੀ ਕੀਤੀ ਜਾਂਦਾ ਹੈ। ਅਗਰ ਜੇ ਫਿਰ ਵੀ ਮੰਗੇ ਤੇ ਆਪ ਸੁਣਦਾ, ਉਹਦੀ ਮੰਗ ਪੂਰੀ ਕਰਦਾ ਹੈ। ਜਿਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੱਸਦੇ ਨੇ, ਕਹਿੰਦੇ ਨੇ ਸੱਚਾ ਸਾਹਿਬ ਮਨ ਵਸੇ ਮਨ ਚਿੰਦਿਆ ਫਲ ਪਾਏ, ਨਾਨਕ ਤਿਨ ਕਾ ਆਖਿਆ ਆਪ ਸੁਣੇ ਜੇ ਲੈਣ ਪੱਲੇ ਪਾਏ। ਇਸ ਅਵਸਥਾ ਵਿੱਚ ਜਾ ਕੇ ਉਹ ਆਪ ਖੁਦ ਸੁਣਦਾ ਹੈ ਤੇ ਇਸ ਅਵਸਥਾ ਕੀਤੀ ਹੋਈ ਸ਼ਬਦ ਸਮਾ ਕੇ ਸਨਮੁਖ ਨਿਰੰਕਾਰ ਦੇ ਹੋ ਕੇ ਜਦੋਂ ਅਰਦਾਸ ਕਰਦਾ ਹੈ, ਉਹ ਬਿਰਥੀ ਨਹੀਂ ਜਾਂਦੀ। ਜਿਹਨੂੰ ਗੁਰਬਾਣੀ ਵਿੱਚ ਦੱਸਿਆ, ਬਿਰਥਾ ਕਦੀ ਨਾ ਹੋਵੀ ਜਨ ਕੀ ਅਰਦਾਸ। ਇਸ ਅਵਸਥਾ ਵਿੱਚ ਉਹਦੇ ਨੇ ਬਿਨ ਬੋਲੇ ਸਭ ਕੁਝ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਅਗਰ ਉਹ ਦੇਖਦਾ ਹੈ ਕਿ ਬੱਚੇ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਉਹ ਦੇ ਦਿੰਦਾ, ਜੇ ਨਹੀਂ ਫਿਰ ਜੋ ਬੇਨਤੀ ਕਰਦਾ ਉਹ ਸਮਝਦਾ ਮਾਲਕ ਕਿ ਮੇਰੇ ਬੱਚੇ ਨੂੰ ਜ਼ਰੂਰਤ ਹੈ, ਉਹ ਹੁੰਦੀ।